ਹਰਜੰਟ ਕੋਲ ਦੋ ਕਿੱਲੇ ਜ਼ਮੀਨ ਦੇ ਸੀ ਤੇ ਉਹ ਮਾਨਸਾ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਸੀ। ਹਰਜੰਟ ਦੀ ਪਤਨੀ ਦਾ ਨਾਮ ਬਚਨੋ ਸੀ। ਹਰਜੰਟ ਦੇ ਇੱਕ ਮੁੰਡਾ ਜਿਸ ਦਾ ਨਾਮ ਹਰਮਨ ਹੁੰਦਾ ਹੈ ਤੇ ਇੱਕ ਧੀ ਸੀ ਜਿਸ ਦਾ ਨਾਮ ਨੂਰ ਸੀ। ਨੂਰ ਦਾ ਵਿਆਹ ਤਾਂ ਬਹੁਤ ਵਧੀਆ ਘਰੇ ਹੋਇਆ ਸੀ। ਹਰਮਨ ਹੁਣ ਵਿਆਹ ਦੇ ਯੋਗ ਹੋ ਗਿਆ ਸੀ। ਬਚਨੋ ਉਸਨੂੰ ਕਹਿੰਦੀ ਸੀ ਕਿ ਪੁੱਤ, ਤੂੰ ਵਿਆਹ ਕਰਵਾ ਲਾ, ਪਰ ਹਰਮਨ ਕਹਿੰਦਾ ਕਿ ਮੈਂ ਨੌਕਰੀ ਤੇ ਲੱਗ ਕੇ ਹੀ ਵਿਆਹ ਕਰਵਾਵਾਂਗਾ। ਫਿਰ ਹਰਮਨ ਨੂੰ ਦਿੱਲੀ ਵਿੱਚ ਇੱਕ ਨੌਕਰੀ ਮਿਲ ਜਾਂਦੀ ਹੈ। ਉਹ ਦਿੱਲੀ ਵਿੱਚ ਹੀ ਰਹਿੰਦਾ ਸੀ। ਬਚਨੋ ਤੇ ਹਰਜੰਟ ਉਸਨੂੰ ਵਿਆਹ ਬਾਰੇ ਕਹਿੰਦੇ ਤਾਂ ਹਰਮਨ ਕਹਿ ਦਿੰਦਾ, ਮੈਂ ਹਜੇ ਵਿਆਹ ਨਹੀਂ ਕਰਵਾਉਂਦਾ। ਫਿਰ ਹਰਮਨ ਦਿੱਲੀ ਵਿੱਚ ਹੀ ਆਪਣਾ ਵਿਆਹ ਕਰਵਾ ਲੈਂਦਾ ਹੈ। ਜਿਸ ਕੁੜੀ ਨਾਲ ਉਹ ਵਿਆਹ ਕਰਵਾਉਂਦਾ ਹੈ, ਉਸ ਦਾ ਨਾਮ ਮਨੀਸ਼ਾ ਹੁੰਦਾ ਹੈ। ਮਨੀਸ਼ਾ ਵੀ ਹਰਮਨ ਦੀ ਕੰਪਨੀ ਵਿੱਚ ਹੀ ਕੰਮ ਕਰਦੀ ਸੀ। ਫਿਰ ਉਹ ਆਪਣਾ ਵਿਆਹ ਕਰਵਾ ਕੇ ਆਪਣੇ ਪਿੰਡ ਆਉਂਦਾ ਹੈ ਤੇ ਆਪਣੇ ਘਰਦਿਆਂ ਨੂੰ ਕਹਿੰਦਾ ਹੈ ਕਿ ਮੈਂ ਤਾਂ ਵਿਆਹ ਕਰਵਾ ਲਿਆ। ਘਰਦੇ ਆਪਣੇ ਮੁੰਡੇ ਨੂੰ ਕੁਝ ਨਹੀਂ ਕਹਿੰਦੇ। ਹਰਮਨ ਇੱਕ ਦਿਨ ਹੀ ਪਿੰਡ ਵਿੱਚ ਰਹਿੰਦਾ ਹੈ ਤੇ ਫਿਰ ਉਹ ਦਿੱਲੀ ਵਾਪਸ ਚਲਾ ਜਾਂਦਾ ਹੈ। ਉਹ ਕਹਿੰਦਾ ਹੈ ਕਿ ਅਸੀਂ ਹਾਂ ਤੇ ਸਾਡਾ ਕੰਮ ਰੁਕਦਾ ਤੇ ਅਸੀਂ ਇਸ ਕਰਕੇ ਜ਼ਿਆਦਾ ਟਾਈਮ ਨਹੀਂ ਇੱਥੇ ਲਾ ਸਕਦੇ। ਹੁਣ ਹਰਮਨ ਤੇ ਮਨੀਸ਼ਾ ਦੇ ਵਿਆਹ ਨੂੰ ਦੋ ਸਾਲ ਹੋ ਗਏ ਸੀ, ਪਰ ਉਹ ਆਪਣੇ ਪਿੰਡ ਕਦੇ ਵਾਪਸ ਨਹੀਂ ਆਏ। ਬਚਨੋ ਵੀ ਹੁਣ ਬਿਮਾਰ ਰਹਿਣ ਲੱਗ ਗਈ ਸੀ। ਉਸ ਨੂੰ ਖੰਘ ਬਹੁਤ ਜ਼ਿਆਦਾ ਹੋ ਗਈ ਸੀ। ਇੱਥੋਂ ਦੇ ਡਾਕਟਰਾਂ ਤੋਂ ਤਾਂ ਉਹ ਠੀਕ ਨਹੀਂ ਹੋ ਸਕੀ। ਹਰਜੰਟ ਕਹਿੰਦਾ ਹੈ ਕਿ ਤੂੰ ਏਦਾਂ ਕਰ, ਆਪਣੇ ਮੁੰਡੇ ਹਰਮਨ ਕੋਲੇ ਚਲੀ ਜਾ, ਨਾਲੇ ਮੈਂ ਸੁਣਿਆ ਦਿੱਲੀ ਵਿੱਚ ਤਾਂ ਬਹੁਤ ਵੱਡੇ ਵੱਡੇ ਹਸਪਤਾਲ ਆ, ਤੇਰਾ ਇਲਾਜ ਹੋ ਜੂ। ਬਚਨੋ ਕਹਿੰਦੀ ਹੈ ਕਿ ਮੇਰਾ ਜੀਅ ਨਹੀਂ ਕਰਦਾ, ਕੀ ਪਤਾ ਨੂੰਹ ਕਿੱਦਾਂ ਦੀ ਹੋਵੇਗੀ, ਇੱਥੇ ਤਾਂ ਇੱਕ ਦਿਨ ਹੀ ਆਈ ਸੀ। ਹਰਜੰਟ ਹਰਮਨ ਨੂੰ ਫੋਨ ਲਾਉਂਦਾ ਹੈ ਤੇ ਕਹਿੰਦਾ ਹੈ ਕਿ ਪੁੱਤ, ਤੇਰੀ ਮਾਂ ਨੂੰ ਖੰਘ ਬਹੁਤ ਜ਼ਿਆਦਾ ਤੇ ਇੱਥੋਂ ਤਾਂ ਠੀਕ ਨਹੀਂ ਹੋਈ। ਮੈਂ ਤਾਂ ਐਂ ਕਹਿੰਦਾ ਸੀ ਕਿ ਤੁਸੀਂ ਇਸ ਦਾ ਇਲਾਜ ਦਿੱਲੀ ਕਰਵਾ ਲਓ। ਤਾਂ ਹਰਮਨ ਕਹਿੰਦਾ ਹੈ ਕਿ ਹਾਂਜੀ ਪਾਪਾ, ਮੰਮੀ ਆ ਜਾਣ, ਨਾਲੇ ਮਨੀਸ਼ਾ ਨੂੰ ਮਿਲ ਲੈਣਗੇ, ਨਾਲੇ ਮਨੀਸ਼ਾ ਨੂੰ ਸਾਰਾ ਕੁਝ ਦੱਸ ਦੇਣਗੇ, ਕਦੇ ਮਨੀਸ਼ਾ ਵੀ ਪਿੰਡ ਆ ਜਾਇਆ ਕਰੂਗੀ। ਫਿਰ ਹਰਮਨ ਉਹਨਾਂ ਨਾਲ ਬਹੁਤ ਪਿਆਰ ਨਾਲ ਗੱਲ ਕਰਦਾ ਹੈ। ਬਚਨੋ ਜਾਣ ਵਾਸਤੇ ਤਿਆਰ ਹੋ ਜਾਂਦੀ ਹੈ। ਉਹ ਟ੍ਰੇਨ ਤੇ ਦਿੱਲੀ ਪਹੁੰਚ ਜਾਂਦੀ ਹੈ, ਪਰ ਹਰਜੰਟ ਤਾਂ ਪਿੰਡ ਹੀ ਰੁਕਦਾ ਹੈ। ਜਦੋਂ ਬਚਨੋ ਦਿੱਲੀ ਜਾਂਦੀ ਹੈ ਤਾਂ ਉਸਦਾ ਮੁੰਡਾ ਉਸ ਨਾਲ ਵਧੀਆ ਤਰੀਕੇ ਨਾਲ ਗੱਲ ਕਰਦਾ ਹੈ। ਨੂੰਹ ਵੀ ਉਸਨੂੰ ਵਧੀਆ ਬੁਲਾਉਂਦੀ ਹੈ। ਫਿਰ ਹਫ਼ਤੇ ਬਾਅਦ ਮਨੀਸ਼ਾ ਆਪਣੀ ਸੱਸ ਬਚਨੋ ਨੂੰ ਕਹਿੰਦੀ ਹੈ ਕਿ ਮੰਮੀ ਜੀ, ਅੱਜ ਹਰਮਨ ਦਾ ਪ੍ਰਮੋਸ਼ਨ ਹੋਇਆ ਹੈ। ਮੈਂ ਸੋਚਿਆ ਕਿ ਐਤਵਾਰ ਨੂੰ ਆਪਾਂ ਘਰੇ ਥੋੜ੍ਹੀ ਜਿਹੀ ਪਾਰਟੀ ਰੱਖ ਲੈਂਦੇ ਹਾਂ। ਬਸ ਵੀਹ ਜਾਣੇ ਆਉਣਗੇ ਤੇ ਆਪਾਂ ਖਾਣਾ ਘਰੇ ਹੀ ਬਣਾ ਲੈਂਦੇ ਹਾਂ। ਤੁਸੀਂ ਮੇਰੀ ਮਦਦ ਕਰ ਦੋਗੇ? ਤਾਂ ਬਚਨੋ ਕਹਿੰਦੀ ਹੈ ਕਿ ਹਾਂ ਪੁੱਤ, ਵੀਹ ਜਾਣਿਆਂ ਦਾ ਖਾਣਾ ਤਾਂ ਮੈਂ ਆਮ ਹੀ ਬਣਾ ਲੈਂਦੀ ਹਾਂ, ਐਡੀ ਕਿੱਡੀ ਕੁ ਗੱਲ ਹੈ। ਫਿਰ ਐਤਵਾਰ ਨੂੰ ਬਚਨੋ ਸਵੇਰੇ ਹੀ ਰਸੋਈ ਵਿੱਚ ਕੰਮ ਕਰਨ ਲੱਗ ਜਾਂਦੀ ਹੈ, ਸਬਜ਼ੀ ਬਣਾਉਂਦੀ ਹੈ। ਹੁਣ ਸੱਤ ਵੱਜ ਗਏ ਸੀ, ਨੂੰਹ ਤਾਂ ਹਜੇ ਉੱਠੀ ਵੀ ਨਹੀਂ। ਉੱਤੋਂ ਦੀ ਹਰਮਨ ਆ ਕੇ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਮਾਂ, ਤੁਸੀਂ ਇੰਨਾ ਖੜਕਾ ਕਾਹਤੋਂ ਕਰੀ ਜਾਂਦੇ ਹੋ ਰਸੋਈ ਦੇ ਵਿੱਚ? ਮਨੀਸ਼ਾ ਸੁੱਤੀ ਪਈ ਹੈ, ਮਸਾਂ ਤਾਂ ਛੁੱਟੀ ਦਾ ਦਿਨ ਆਉਂਦਾ ਹੈ, ਫਿਰ ਦਿਨੇ ਗੈਸਟ ਵੀ ਆਉਣਗੇ। ਬਚਨੋ ਕਹਿੰਦੀ ਹੈ ਕਿ ਪੁੱਤ, ਮੇਰੇ ਤੋਂ ਗਲਤੀ ਹੋ ਗਈ, ਹੁਣ ਨਹੀਂ ਖੜਕਾ ਕਰਦੀ, ਇਹ ਤਾਂ ਪਲੇਟ ਡਿੱਗ ਗਈ ਸੀ। ਬਚਨੋ ਸਾਰਾ ਰਸੋਈ ਦਾ ਕੰਮ ਨਿਬੇੜ ਲੈਂਦੀ ਹੈ, ਵਿਚਾਰੀ ਪੂਰੀ ਤਰ੍ਹਾਂ ਥੱਕ ਜਾਂਦੀ ਹੈ। ਫਿਰ ਮਨੀਸ਼ਾ ਦਸ ਵਜੇ ਉੱਠ ਕੇ ਆਉਂਦੀ ਹੈ ਤੇ ਬਹੁਤ ਖੁਸ਼ ਹੁੰਦੀ ਹੈ ਕਿ ਬਚਨੋ ਨੇ ਤਾਂ ਸਾਰਾ ਕੰਮ ਕਰ ਲਿਆ।
ਉਹ ਹਰਮਨ ਨੂੰ ਕਹਿੰਦੀ ਹੈ ਕਿ ਮੈਂ ਤੁਹਾਡੀ ਬੱਚਤ ਕਰਤੀ, ਦੇਖ ਲਓ। ਬਚਨੋ ਨੇ ਸਾਰਾ ਖਾਣਾ ਤਿਆਰ ਕਰਕੇ ਟੇਬਲ ਤੇ ਲਾਤਾ ਸੀ। ਬਾਰਾਂ ਵਜੇ ਮਹਿਮਾਨ ਆਉਂਦੇ ਨੇ ਤਾਂ ਮਨੀਸ਼ਾ ਦੀ ਇੱਕ ਸਹੇਲੀ ਤੋਂ ਸੌਸ ਥੱਲੇ ਡਿੱਗ ਪੈਂਦੀ ਹੈ। ਉਹ ਬਚਨੋ ਨੂੰ ਕਹਿੰਦੀ ਹੈ ਕਿ ਏਦਾਂ ਕਿਉਂ ਝਾਕੀ ਜਾਂਦੀ ਹੈ, ਇਹਨੂੰ ਸਾਫ਼ ਕੌਣ ਕਰੂਗਾ? ਤਾਂ ਬਚਨੋ ਵਿਚਾਰੀ ਅੱਖਾਂ ਪੂੰਝਦੀ ਹੋਈ ਉਸਨੂੰ ਸਾਫ਼ ਕਰਦੀ ਹੈ। ਮਨੀਸ਼ਾ ਦੀਆਂ ਸਹੇਲੀਆਂ ਮਨੀਸ਼ਾ ਨੂੰ ਕਹਿੰਦੀਆਂ ਨੇ ਕਿ ਏਡੀ ਵਧੀਆ ਨੌਕਰਾਣੀ ਮਿਲੀ ਹੈ ਤੈਨੂੰ ਤਾਂ, ਇਹ ਤਾਂ ਸਾਰਾ ਕੰਮ ਵਧੀਆ ਕਰਦੀ ਹੈ, ਖਾਣਾ ਵੀ ਬਹੁਤ ਟੇਸਟੀ ਬਣਾਉਂਦੀ ਹੈ, ਮੈਨੂੰ ਵੀ ਏਦਾਂ ਦੀ ਨੌਕਰਾਣੀ ਲੱਭ ਦੇ। ਮਨੀਸ਼ਾ ਹੱਸ ਕੇ ਕਹਿੰਦੀ ਹੈ ਕਿ ਇਹ ਤੇਰੇ ਵੱਸ ਨਹੀਂ ਆਉਣੀ, ਜਦੋਂ ਇਹ ਬਿਮਾਰ ਹੋ ਜਾਂਦੀਆਂ ਨਾ ਤਾਂ ਇਹਨਾਂ ਦਾ ਹਸਪੀਟਲ ਦਾ ਖਰਚਾ ਵੀ ਬਹੁਤ ਹੋ ਜਾਂਦਾ, ਫਿਰ ਇਹਨਾਂ ਦੇ ਨਖਰੇ ਵੀ ਬਹੁਤ ਹੈ। ਫਿਰ ਸਾਰੀਆਂ ਸਹੇਲੀਆਂ ਹੱਸਣ ਲੱਗ ਜਾਂਦੀਆਂ ਨੇ। ਬਚਨੋ ਵਿਚਾਰੀ ਇਹ ਗੱਲਾਂ ਸੁਣ ਕੇ ਅਣਸੁਣੀਆਂ ਕਰ ਦਿੰਦੀ ਹੈ ਤੇ ਉਹ ਚੁੱਪ ਕਰਕੇ ਕਮਰੇ ਵਿੱਚ ਚਲੀ ਜਾਂਦੀ ਹੈ। ਮਨੀਸ਼ਾ ਆਪਣੀ ਸੱਸ ਕੋਲ ਜਾਂਦੀ ਹੈ ਤੇ ਕਹਿੰਦੀ ਹੈ, ਮੰਮੀ ਜੀ, ਤੁਸੀਂ ਕਮਰੇ ਵਿੱਚ ਆ ਗਏ, ਤੁਹਾਨੂੰ ਨਹੀਂ ਪਤਾ ਮਹਿਮਾਨਾਂ ਨੂੰ ਪਾਣੀ ਵੀ ਚਾਹੀਦਾ। ਫਿਰ ਬਚਨੋ ਵਿਚਾਰੀ ਚੁੱਪ ਕਰਕੇ ਰਸੋਈ ਦੇ ਵਿੱਚੋਂ ਟਰੇ ਚੱਕਦੀ ਹੈ ਤੇ ਪਾਣੀ ਦੇ ਗਲਾਸ ਭਰ ਕੇ ਸਾਰੇ ਮਹਿਮਾਨਾਂ ਨੂੰ ਦਿੰਦੀ ਹੈ। ਸਾਰੀਆਂ ਸਹੇਲੀਆਂ ਬਹੁਤ ਮਜ਼ਾਕ ਉਡਾਉਂਦੀਆਂ ਨੇ। ਜਦੋਂ ਮਹਿਮਾਨ ਚਲੇ ਜਾਂਦੇ ਨੇ ਤਾਂ ਬਚਨੋ ਵਿਚਾਰੀ ਚੁੱਪ ਕਰਕੇ ਕਮਰੇ ਵਿੱਚ ਜਾ ਕੇ ਪੈ ਜਾਂਦੀ ਹੈ। ਹਰਮਨ ਆਪਣੀ ਮਾਂ ਕੋਲ ਜਾਂਦਾ ਹੈ ਤੇ ਕਹਿੰਦਾ ਹੈ, ਮੰਮੀ ਜੀ, ਤੁਸੀਂ ਰੋਟੀ ਖਾ ਲਈ? ਤਾਂ ਬਚਨੋ ਕਹਿੰਦੀ ਹੈ ਕਿ ਪੁੱਤ, ਮੈਨੂੰ ਤਾਂ ਭੁੱਖ ਨਹੀਂ। ਤਾਂ ਹਰਮਨ ਕਹਿੰਦਾ ਹੈ ਕਿ ਜੇ ਤੁਸੀਂ ਰੋਟੀ ਨਾ ਖਾਓਗੇ ਤਾਂ ਬਿਮਾਰ ਹੋ ਜਾਓਗੇ। ਫਿਰ ਮਨੀਸ਼ਾ ਕਮਰੇ ਵਿੱਚ ਆਉਂਦੀ ਹੈ ਤੇ ਕਹਿੰਦੀ ਹੈ, ਮੰਮੀ ਜੀ, ਤੁਸੀਂ ਰੋਟੀ ਖਾ ਲਓ, ਫਿਰ ਆਪਾਂ ਸਾਰੇ ਭਾਂਡੇ ਧੋ ਕੇ ਨਾਲੇ ਘਰ ਨੂੰ ਸਾਫ਼ ਕਰ ਦੇਵਾਂਗੇ। ਬਚਨੋ ਕਹਿੰਦੀ ਹੈ ਕਿ ਪੁੱਤ, ਮੈਂ ਤਾਂ ਥੱਕ ਗਈ, ਆਪਾਂ ਕੱਲ੍ਹ ਨੂੰ ਕਰ ਲਵਾਂਗੇ। ਤਾਂ ਮਨੀਸ਼ਾ ਕਹਿੰਦੀ ਹੈ ਕਿ ਸਵੇਰੇ ਤਾਂ ਮੈਂ ਨੌਕਰੀ ਤੇ ਵੀ ਜਾਣਾ। ਫਿਰ ਰਾਤ ਦੇ ਬਾਰਾਂ ਵੱਜ ਜਾਂਦੇ ਨੇ। ਸਾਰਾ ਕੰਮ ਨਿਬੇੜ ਕੇ ਬਚਨੋ ਵਿਚਾਰੀ ਥੱਕ ਟੁੱਟ ਕੇ ਕਮਰੇ ਵਿੱਚ ਜਾਂਦੀ ਹੈ। ਹਰਮਨ ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਮਨੀਸ਼ਾ, ਤੂੰ ਬਹੁਤ ਗਲਤ ਕਰ ਰਹੀ ਹੈ, ਜਿਹੜੇ ਮਕਸਦ ਲਈ ਆਪਾਂ ਮਾਂ ਨੂੰ ਇੱਥੇ ਬੁਲਾਇਆ ਸੀ ਉਹ ਮਕਸਦ ਪੂਰਾ ਹੁੰਦਾ ਨਹੀਂ ਦੀਂਹਦਾ। ਤੂੰ ਤਾਂ ਮਾਂ ਨੂੰ ਜਮਾਂ ਥਕਾ ਦੇਂਗੀ, ਇਸ ਨੂੰ ਹੋਰ ਵੀ ਬਿਮਾਰ ਕਰ ਦੇਂਗੀ। ਫਿਰ ਮਨੀਸ਼ਾ ਆਪਣੀ ਸੱਸ ਕੋਲ ਜਾਂਦੀ ਹੈ ਤੇ ਉਸ ਦੀਆਂ ਲੱਤਾਂ ਦੱਬਣ ਲੱਗ ਜਾਂਦੀ ਹੈ, ਨਾਲੇ ਪੈਰਾਂ ਦੀ ਮਾਲਿਸ਼ ਕਰਦੀ ਹੈ। ਇਹ ਦੇਖ ਕੇ ਬਚਨੋ ਬਹੁਤ ਹੈਰਾਨ ਹੋ ਜਾਂਦੀ ਹੈ। ਮਨੀਸ਼ਾ ਕਹਿੰਦੀ ਹੈ ਕਿ ਮੰਮੀ ਜੀ, ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡੇ ਨਾਲ ਅੱਜ ਕੋਈ ਮਦਦ ਨਹੀਂ ਕੀਤੀ, ਨਾਲੇ ਤੁਸੀਂ ਮੇਰੀ ਗੱਲ ਦਾ ਗੁੱਸਾ ਨਾ ਮੰਨਿਓ, ਮੇਰੀਆਂ ਸਹੇਲੀਆਂ ਨੂੰ ਤਾਂ ਮਜ਼ਾਕ ਕਰਨ ਦੀ ਆਦਤ ਹੈ, ਅੱਜ ਤੁਹਾਨੂੰ ਬਹੁਤ ਗਲਤ ਬੋਲਤਾ ਸੀ। ਤਾਂ ਬਚਨੋ ਕਹਿੰਦੀ ਹੈ ਕਿ ਕੋਈ ਗੱਲ ਨਹੀਂ ਪੁੱਤ। ਮਨੀਸ਼ਾ ਕਹਿੰਦੀ ਹੈ ਕਿ ਮੰਮੀ ਜੀ, ਮੈਂ ਹਫ਼ਤਾ ਨੌਕਰੀ ਤੇ ਨਹੀਂ ਜਾਂਦੀ, ਤੁਹਾਡੀ ਸੇਵਾ ਕਰੂੰਗੀ। ਮਨੀਸ਼ਾ ਹਫ਼ਤੇ ਦੀ ਛੁੱਟੀ ਲੈ ਲੈਂਦੀ ਹੈ ਤੇ ਆਪਣੀ ਸੱਸ ਦੀ ਸੇਵਾ ਕਰਦੀ ਹੈ। ਹਰਮਨ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਮੰਮੀ, ਮਨੀਸ਼ਾ ਦਾ ਸੁਭਾਅ ਤਾਂ ਬਹੁਤ ਚੰਗਾ। ਬਚਨੋ ਕਹਿੰਦੀ ਹੈ ਕਿ ਹਾਂ ਪੁੱਤ, ਸੁਭਾਅ ਤਾਂ ਬਹੁਤ ਚੰਗਾ, ਹੁਣ ਤਾਂ ਮੈਂ ਅੱਗੇ ਨਾਲੋਂ ਠੀਕ ਹਾਂ। ਹਰਮਨ ਕਹਿੰਦਾ ਹੈ ਕਿ ਮੰਮੀ, ਅਸੀਂ ਇਸ ਕਿਰਾਏ ਦੇ ਘਰ ਵਿੱਚ ਕਿੰਨਾ ਟਾਈਮ ਰਵਾਂਗੇ? ਮੈਂ ਸੋਚਿਆ ਸੀ ਕਿ ਅਸੀਂ ਆਪਣਾ ਘਰ ਲਵਾਂਗੇ, ਪਰ ਸਾਡੇ ਕੋਲੇ ਤਾਂ ਇੰਨੇ ਰੁਪਈਏ ਨਹੀਂ, ਥੋੜ੍ਹਾ ਜਿਹਾ ਲੋਨ ਤਾਂ ਚੱਲ ਮੈਂ ਚੁੱਕ ਲਾਂ, ਥੋੜ੍ਹੇ ਜਿਹੇ ਰੁਪਈਏ ਤੁਸੀਂ ਸਾਨੂੰ ਦੇ ਦਿਓ, ਤੁਸੀਂ ਪਾਪਾ ਨਾਲ ਗੱਲ ਕਰਕੇ ਦੇਖ ਲਓ, ਜੇ ਮੰਨਦੇ ਆ ਤਾਂ। ਬਚਨੋ ਕਹਿੰਦੀ ਹੈ ਕਿ ਤੇਰੇ ਪਾਪਾ ਨੂੰ ਤਾਂ ਮੈਂ ਮਨਾ ਲੂੰਗੀ। ਫਿਰ ਬਚਨੋ ਹਰਜੰਟ ਨਾਲ ਗੱਲ ਕਰਦੀ ਹੈ। ਹਰਜੰਟ ਕਹਿ ਦਿੰਦਾ ਹੈ ਕਿ ਮੇਰਾ ਤਾਂ ਆਪਦਾ ਪਹਿਲਾਂ ਹੀ ਹੱਥ ਤੰਗ ਹੈ, ਮੈਂ ਪੈਸੇ ਕਿੱਥੋਂ ਦੇ ਦਾਂ, ਤੈਨੂੰ ਨਹੀਂ ਪਤਾ ਮੁੰਡੇ ਦੀ ਪੜ੍ਹਾਈ ਤੇ ਮੈਂ ਲੋਨ ਚੱਕਿਆ ਸੀ। ਤਾਂ ਬਚਨੋ ਕਹਿੰਦੀ ਹੈ ਕਿ ਆਪਾਂ ਵੀ ਇਹਨਾਂ ਨਾਲ ਰਹਿਣ ਲੱਗ ਜਾਵਾਂਗੇ, ਤੁਸੀਂ ਇਹਨਾਂ ਨੂੰ ਪੰਜਾਹ ਲੱਖ ਰੁਪਈਆ ਆਪਣੀ ਜ਼ਮੀਨ ਤੇ ਲੋਨ ਚੱਕ ਕੇ ਦੇ ਦਿਓ।
ਫਿਰ ਹਰਜੰਟ ਮੰਨ ਜਾਂਦਾ ਹੈ। ਉਹ ਜ਼ਮੀਨ ਤੇ ਲੋਨ ਚੱਕ ਕੇ ਆਪਣੇ ਮੁੰਡੇ ਨੂੰ ਰੁਪਈਏ ਦੇ ਦਿੰਦਾ ਹੈ। ਪਹਿਲਾਂ ਤਾਂ ਮੁੰਡਾ ਕਹਿੰਦਾ ਹੈ ਕਿ ਜੋ ਨਵਾਂ ਘਰ ਲੈਤਾ ਉਹ ਮੰਮੀ ਦੇ ਨਾਮ ਕਰਵਾਊਂਗਾ, ਪਰ ਹਰਮਨ ਉਹ ਘਰ ਮਨੀਸ਼ਾ ਦੇ ਨਾਮ ਕਰਵਾ ਦਿੰਦਾ ਹੈ ਤੇ ਆਪਣੀ ਮਾਂ ਨੂੰ ਝੂਠ ਬੋਲਦਾ ਹੈ। ਜਦੋਂ ਨਵੇਂ ਘਰ ਦੇ ਵਿੱਚ ਜਾਂਦੇ ਨੇ ਤਾਂ ਹਰਮਨ ਤੇ ਮਨੀਸ਼ਾ ਬਚਨੋ ਨਾਲ ਵਧੀਆ ਵਿਵਹਾਰ ਨਹੀਂ ਕਰਦੇ। ਸਾਰਾ ਦਿਨ ਬਚਨੋ ਤੋਂ ਕੰਮ ਕਰਵਾਉਂਦੇ ਨੇ। ਬਚਨੋ ਦੀ ਹਾਲਤ ਹੁਣ ਦਿਨ ਬ ਦਿਨ ਖਰਾਬ ਹੋ ਗਈ ਸੀ। ਉਹ ਬਹੁਤ ਬਿਮਾਰ ਰਹਿਣ ਲੱਗ ਗਈ ਸੀ। ਨਾ ਉਸ ਨੂੰ ਦਵਾਈ ਦਵਾਉਂਦੇ, ਬਸ ਘਰ ਦਾ ਕੰਮ ਹੀ ਕਰਵਾਉਂਦੇ ਰਹਿੰਦੇ। ਬਚਨੋ ਉਸ ਵੇਲੇ ਨੂੰ ਪਛਤਾਉਂਦੀ ਹੈ ਕਿ ਮੈਂ ਆਪਣੇ ਮੁੰਡੇ ਦੇ ਪਿੱਛੇ ਕਿਉਂ ਲੱਗੀ। ਫਿਰ ਬਚਨੋ ਨੇ ਇੱਕ ਦਿਨ ਹਰਜੰਟ ਨੂੰ ਸਾਰੀ ਗੱਲ ਦੱਸ ਦਿੱਤੀ। ਹਰਜੰਟ ਨੇ ਹਰਮਨ ਨੂੰ ਫੋਨ ਕਰਕੇ ਕਿਹਾ ਕਿ ਤੂੰ ਆਪਣੀ ਮਾਂ ਨਾਲ ਏਦਾਂ ਕਿਉਂ ਕਰ ਰਿਹਾ ਹੈ? ਤਾਂ ਹਰਮਨ ਕਹਿੰਦਾ ਹੈ ਕਿ ਸਾਡੇ ਕੋਲੇ ਇੰਨਾ ਟਾਈਮ ਨਹੀਂ, ਅਸੀਂ ਆਪ ਨੌਕਰੀ ਤੇ ਲੱਗੇ ਹੋਏ ਹਾਂ, ਇੰਨਾ ਖਰਚਾ ਅਸੀਂ ਨਹੀਂ ਚੱਕ ਸਕਦੇ ਤੇ ਦਵਾਈ ਤੇ ਕਿੰਨੇ ਰੁਪਈਏ ਲੱਗਦੇ ਆ ਤੁਹਾਨੂੰ ਪਤਾ, ਜੇ ਬਾਹਲੀ ਫਿਕਰ ਆ ਤਾਂ ਤੁਸੀਂ ਇਸ ਨੂੰ ਲੈ ਜਾਓ। ਹਰਜੰਟ ਦਿੱਲੀ ਆ ਜਾਂਦਾ ਹੈ ਤੇ ਆਪਣੇ ਨਾਲ ਹੀ ਬਚਨੋ ਨੂੰ ਪਿੰਡ ਲੈ ਜਾਂਦਾ ਹੈ। ਬਚਨੋ ਬਹੁਤ ਰੋਂਦੀ ਹੈ। ਹਰਜੰਟ ਬਚਨੋ ਨੂੰ ਕਹਿੰਦਾ ਹੈ ਕਿ ਗਲਤੀ ਤੇਰੀ ਨਹੀਂ, ਗਲਤੀ ਤਾਂ ਮੇਰੀ ਹੈ, ਮੈਂ ਹੀ ਆਪਣੇ ਮੁੰਡੇ ਨੂੰ ਸਮਝਣ ਵਿੱਚ ਦੇਰ ਕਰ ਦਿੱਤੀ। ਬਚਨੋ ਕਹਿੰਦੀ ਹੈ ਕਿ ਰੱਬ ਆਪੇ ਇਨਸਾਫ ਕਰੂਗਾ। ਫਿਰ ਦੋਨੋਂ ਜਾਣੇ ਪਿੰਡ ਰਹਿਣ ਲੱਗ ਜਾਂਦੇ ਨੇ। ਇੱਕ ਸਾਲ ਬਾਅਦ ਹਰਮਨ ਦਾ ਫੋਨ ਆਉਂਦਾ ਹੈ ਕਿ ਪਾਪਾ, ਮੈਂ ਬਹੁਤ ਵੱਡੀ ਮੁਸੀਬਤ 'ਚ ਹਾਂ, ਮਨੀਸ਼ਾ ਦੀ ਨੌਕਰੀ ਚਲੀ ਗਈ, ਮੇਰਾ ਕੰਮ ਵੀ ਨਹੀਂ ਚੱਲਦਾ, ਮੇਰੀ ਨੌਕਰੀ ਵੀ ਚਲੀ ਗਈ। ਹਰਜੰਟ ਕਹਿੰਦਾ ਹੈ ਕਿ ਪੁੱਤ, ਮੇਰੇ ਕੋਲੇ ਕੀ ਆ? ਇਹ ਕਹਿ ਕੇ ਹਰਜੰਟ ਫੋਨ ਕੱਟ ਦਿੰਦਾ ਹੈ। ਹਫ਼ਤੇ ਬਾਅਦ ਮਨੀਸ਼ਾ ਤੇ ਹਰਮਨ ਵੀ ਪਿੰਡ ਆ ਜਾਂਦੇ ਨੇ। ਜਦੋਂ ਉਹ ਪਿੰਡ ਆਉਂਦੇ ਨੇ ਤੇ ਦੇਖਦੇ ਨੇ ਕਿ ਘਰ ਵਿੱਚ ਤਾਂ ਭੈਣ ਵੀ ਮੰਮੀ ਪਾਪਾ ਨਾਲ ਰਹਿ ਰਹੀ ਹੈ। ਹਰਜੰਟ ਆਪਣੇ ਮੁੰਡੇ ਹਰਮਨ ਨੂੰ ਕਹਿੰਦਾ ਹੈ ਕਿ ਤੇਰੀ ਭੈਣ ਨੇ ਹੀ ਤੇਰੀ ਮਾਂ ਦਾ ਇਲਾਜ ਕਰਵਾਇਆ, ਹੁਣ ਉਹ ਇੱਥੇ ਹੀ ਰਹਿ ਕੇ ਸਾਡੀ ਸੇਵਾ ਕਰ ਰਹੀ ਹੈ, ਤੇਰੇ ਨਾਲੋਂ ਚੰਗੀ ਤਾਂ ਤੇਰੀ ਭੈਣ ਆ ਜਿਸ ਨੇ ਦੋ ਘਰਾਂ ਨੂੰ ਸੰਭਾਲ ਲਿਆ। ਹਰਮਨ ਕਹਿੰਦਾ ਹੈ ਕਿ ਪਾਪਾ ਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਹਰਮਨ ਕਹਿੰਦਾ ਹੈ ਕਿ ਪਾਪਾ, ਤੁਸੀਂ ਮੇਰੇ ਨਾਲ ਦਿੱਲੀ ਚੱਲੋ, ਆਪਾਂ ਇਹ ਘਰ ਵੇਚ ਦੇਵਾਂਗੇ। ਤਾਂ ਤਾਂ ਹਰਜੰਟ ਕਹਿੰਦਾ ਹੈ ਕਿ ਇੱਕ ਵਾਰ ਤੇਰੇ ਪਿੱਛੇ ਲੱਗ ਕੇ ਮੈਂ ਬਹੁਤ ਵੱਡਾ ਨੁਕਸਾਨ ਕਰ ਲਿਆ, ਹੁਣ ਮੈਂ ਇਹ ਘਰ ਨੂੰ ਨਹੀਂ ਖੋਹ ਸਕਦਾ। ਅਸੀਂ ਕਿੱਥੇ ਰਵਾਂਗੇ ਜੇ ਇਹ ਘਰ ਵੇਚਤਾ, ਨਾਲੇ ਵੈਸੇ ਵੀ ਇਹ ਘਰ ਮੈਂ ਤੇਰੀ ਭੈਣ ਦੇ ਨਾਮ ਕਰ ਚੁੱਕਾ ਹਾਂ। ਇਹ ਸੁਣ ਕੇ ਹਰਮਨ ਬਹੁਤ ਪਛਤਾਉਂਦਾ ਹੈ। ਫਿਰ ਹਰਮਨ ਚੁੱਪ ਕਰਕੇ ਦਿੱਲੀ ਨੂੰ ਹੀ ਨਿਕਲ ਜਾਂਦਾ ਹੈ। ਬਚਨੋ ਕਹਿੰਦੀ ਹੈ ਕਿ ਇਹ ਸਭ ਕੁਝ ਰੱਬ ਹੀ ਕਰਦਾ ਹੈ, ਇੱਕ ਦਿਨ ਰੱਬ ਇਨਸਾਫ ਜ਼ਰੂਰ ਕਰਦਾ ਹੈ। ਤਾਂ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਮੈਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।